ਹਰ ਕੋਟਾਰੇ ਦੀ ਗੱਲ ਕਰਦਾ ਅੱਜ ਤੱਕ ਮੈਂ ਚਿੱਟੀ ਦਾੜੀ ਕਰਕੇ ਬਜ਼ੁਰਗ ਕਰਕੇ ਬਾਬਾ ਜੀ ਦੀ ਹਾਜ਼ਰੀ ਚ ਕੋਈ ਨਹੀਂ ਕਿਹਾ ਮਾਤਾ ਵੀ ਸ਼ਰਮ ਨਹੀਂ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ ਕਰਦਾ ਪੂਰਾ ਅੱਗੇ ਪਾਲੂ ਭੈਣ ਤੋਂ ਭੈਣ ਤੋਂ ਆ ਤੂੰ ਬੋਲੇ ਮੈਂ ਤੈਨੂੰ ਮਾਰ ਦੂੰ ਨਹੀਂ ਤੁਸੀਂ ਗੁਰੂ ਦੀ ਤਾਬੇ ਤੇ ਬੈਠ ਕੇ ਹਾਂ ਇਹਨੂੰ ਨਹੀਂ ਲੱਗਦਾ ਵੀ ਹਰ ਵੀ ਐਂ ਬੋਲਦੇ ਆ ਇਹ ਬੋਲ ਕੇ ਹਣ ਜਾ ਮੇਰਾ ਕੀ ਵਿਚੋਂ ਖਚਲੇ ਫਿਰ ਆ ਜਾ ਮੈਂ ਨਹੀਂ ਨਹੀਂ ਗੁਰੂ ਦੀ ਤਾਬੇ ਤੇ ਬੈਠ ਕੇ ਗਾਲ ਕੱਢਣੀ ਇਹ ਕਿੱਥੋਂ ਸਿੱਖਿਆ ਇਹ ਦਸਵੀਂ ਕਾ ਕੇਗਲ ਸੱਚ ਹੈ ਕਿ ਝੂਠਾ ਪਪਾ ਜੀ ਹੋਏ ਜਦ ਮੰਨਣਾ ਦੱਸ ਕਾ ਕੇਗਲ ਲਾਉਂਦਾ ਬਾਬਾ ਜੀ ਬਾਬਾ ਜੀ ਪੱਗਾਂ ਕੋਲ ਵਾਲੀ ਹਰਕਤ ਕਰੂ ਬਾਗੇ ਕੋਲ ਲਾਉਂਦਾ ਕੋਈ ਨਹੀਂ ਦੱਸ ਇਹਨੂੰ ਕੌਣ ਆਉਂਦਾ ਮਨੂੰ ਕੋਈ ਨਾਮ ਨਹੀਂ ਆਉਂਦਾ ਕਈ ਨੇ ਬਾਅਦ ਮੇਰੇ ਨਾਲ ਮੈਂ ਮਾਫੀ ਮੰਗ ਲਈ ਮੈਂ ਤਾਂ ਸੋਚਿਆ ਉਹਨੂੰ ਸਾਡੋ ਸੱਤ ਨਾਂ ਸਾਡੇ ਤੇ ਜੱਜ ਲੱਗਿਆ ਤੇਰੇ ਤੇ ਲੱਗਿਆ ਹੋਊ ਸੁਣ ਵੀ ਨਹੀਂ ਗੱਲ ਇਹ ਤਾਂ ਧਿਆਨ ਨਾਲ ਮੈਂ ਪਾਪਾ ਨੰਨਸਨ ਤੋਂ ਬਿਨਾ ਕਿਸੇ ਦੀ ਪਰਵਾਹ ਨਹੀਂ ਮੇਰੀ ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ ਜੋ ਮਰਜੀ ਕਰ ਮੈਂ ਰਤਨ ਸਿੰਘ ਦੇ ਬਲੱਡ ਚ ਹੋਣੀ ਮੈਂ ਹਰਾਮ ਦਾ ਹਾਂ ਤੇਰਾ ਨਾਮ ਮੂੰਹ ਕੁੱਟਾ ਠੀਕ ਹੈ ਠੀਕ ਹੈ ਮੈਂ ਤੈਨੂੰ ਚਾਰ ਮਹੀਨਾ ਬਾਕੀ ਠੀਕ ਹੈ ਬਾਬਾ ਜੀ ਹੁਣ ਅਗਲੀ ਸੁਣ ਲੈ ਹੁਣ ਇੱਧਰ ਇੱਕ ਗੱਲ ਹੋਰ ਸੁਣ ਲਓ ਇਹਦੀ ਵੀਡੀਓ ਬਣਾਉਣੀ ਆ ਇਹਨੂੰ ਮੈਂ ਟੋਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੋਫੀਆਂ ਨਾਲ ਅੱਗਿਆ ਹ ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ ਨਾਲੇ ਮਾਂ ਬੁਲਾਈ ਜਾਂਦੀ ਨਾਲੇ ਜਵਾਕ ਆ ਵੀ ਮੈਂ ਇਸ ਬੰਦੇ ਦੇ ਚਾਹਾਂ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ ਵਿੱਚੇ ਤੀਵੀਂ ਬੁਲਾ ਲੈਂਦਾ ਵਿੱਚੇ ਬੱਚਾ ਬੁਲਾ ਲੈਂਦਾ ਸੱਤਾਂ ਦੀਆਂ ਟੋਪੀਆਂ ਨਾ 10000 ਰੁਪਏ ਬਣਾਉਣਾ ਰੋਜ਼ ਬਣਾਉਣਾ ਨਾ ਅੱਛਾ ਲੈਂਦਾ ਨਹੀਂ ਪੈਸੇ ਪੈਸੇ ਲੋਕ ਜਿਹੜੀ ਕਾਰ ਸੀ ਮੈਂ ਚੱਲਦੀ ਜਾਂਦੀ ਫਿਰ ਮੈਨੂੰ ਐਂ ਦੱਸੋ ਉਹਨੇ ਤੇਰੀ ਕਿਹਾ ਕਿਨੇ ਪੈਸੇ ਮੰਗਣੇ ਕਿਵੇਂ ਕਿਹਾ ਤੈਨੂੰ ਪੈਸੇ ਮੰਗਣੇ ਹੁਣ ਦਿੰਦੇ ਆ ਲੋਕਾਂ ਨੂੰ ਇਹ ਸਾਨੂੰ ਤਾਂ ਨਹੀਂ ਦਿੰਦੇ ਤੁਹਾਨੂੰ ਕਿਉਂ ਦਿੰਦੇ ਆ ਨਹੀਂ ਨਹੀਂ ਇੱਕ ਤਾਂ ਅੱਲਾ ਸਾਨੂੰ ਨਹੀਂ ਦੇ ਜਾਂਦਾ ਜਦੋਂ ਮੰਗਦੇ ਆ ਤਾਂ ਇਹ ਤਾਂ ਤੋਈ ਕਿਹਾ ਤੇਰੀ ਵੀਡੀਓ ਤੇ ਮੈਂ ਤੁਹਾਨੂੰ ਲੈ ਜਾਵਾਂਗੇ ਬਾਹਰ ਮੁੰਡਾ ਕੋ ਲੈ ਕੇ ਆਣਾ ਜੇ ਮੈਂ ਮੰਗੀ ਤੂੰ ਮੰਗਦਾ ਪਈ ਉਹ ਅਗੇ ਫੇ ਹੋਰ ਕਦੋਂ ਕਹੀ ਜਨਾ ਮੈਂ ਗਲਤੀ ਮੰਨ ਲਈ ਹੁਣ ਗਲਤੀ ਮੰਨ ਲਈ ਮੈਂ ਤੈਨੂੰ ਕਿੰਨੇ ਵਾਰ ਇਹ ਨਹੀਂ ਉਹ ਮੈਂ ਗਲਤੀ ਮੰਨ ਨਹੀਂ ਹੱਥ ਜੋੜੇ ਮੈਂ ਇਹਨੂੰ ਐਂ ਕਿਹਾ ਜਿਹਨੇ ਦਰਤੇ ਬੈਠਾ ਪਿੱਛੇ ਬਾਬਾ ਜੀ ਦਾ ਸਰੂਪ ਆ ਉਹਦਾ ਭੈਣ ਚਲੋ ਹੋ ਗਈ ਚਲੋ ਚਲੋ ਹੁਣ ਤੈਨੂੰ ਮੈਂ ਦੱਸਦਾ ਬਾਹਰ ਤਾਂ ਬਹੁਤ ਚਲ ਆ ਜਿਹੜੀ ਤੂੰ ਹੱਲ ਕਰਦੇ ਨੇ ਨਿਖਾ ਕਰਦੇ ਹੁਣ ਮਨ ਕੋਈ ਨਹੀਂ ਦੇ ਮੈਨੂੰ ਸਤਨਾਮ ਛੱਡ ਕੇ ਜਿਹਨੂੰ ਮਰਜ਼ੀ ਦੱਸੀ ਹੁਣ ਮੈਨੂੰ ਪਤਾ ਲੱਗਿਆ ਮੇਰੇ ਕੋਲੇ ਤੇਰੀ ਸ਼ਿਕਾਇਤ 大哥。<Okay. S 2> <Okay. S 3> okay.